ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਵਿਖਾ ਰਹੇ ਆ ਤੁਹਾਨੂੰ ਪਿੰਡ ਧੂੜਕੋਟ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਦੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਕੋਟ ਸੁਖੀਆ ਇੱਕ ਪਾਸੇ ਹੈ, ਦੂਜੇ ਪਾਸੇ ਦੇ ਨੇੜੇ ਮੰਡ ਵਾਲਾ ਪਿੰਡ ਹੈ। ਮੰਡ ਵਾਲਾ ਪਿੰਡ ਹਾਈਵੇ ਦੇ ਉੱਤੇ ਪੈਂਦਾ, ਜਿਹੜਾ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈ। ਸੋ ਧੂੜਕੋਟ ਪਿੰਡ ਚੋਂ ਵੀਡੀਓ ਬਣਾ ਰਹੇ ਹਾਂ, ਭਲੂਰ ਪਿੰਡ ਵੀ ਇਹਦੇ ਨੇੜ ਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਪਹਿਲਾਂ ਬਾਈ ਦੀਆਂ ਮੱਝਾਂ ਉਹ ਵਿਕਾਈਆਂ ਜਿਹੜੀਆਂ ਨੇ ਘਰੇ ਰੱਖੀਆਂ ਸੀ, ਪੁਰਾਣਾ ਰਵਾ ਸੀ, ਕਿਉਂਕਿ ਗਾਵਾਂ ਦਾ ਬਾਈ ਨੂੰ ਸ਼ੌਂਕ ਹੈ ਤੇ ਉਹਦੇ ਕਰਕੇ ਨੇ ਪਰਲੇ ਪਾਸੇ ਜਗ੍ਹਾ ਜਿਹੜੀ ਉਹਦੇ 'ਚ ਗਾਵਾਂ ਦਾ ਇੱਕ ਸ਼ੈੱਡ ਉੱਚਾ ਕਰਕੇ ਪਾ ਲਿਆ, ਪਾਰੰਪਰਿਕ ਟਾਇਲ ਬੱਤੇ ਵਾਲਾ। ਘਰ ਦੀਆਂ ਮੱਝਾਂ ਵੇਚਣ ਤੋਂ ਬਾਅਦ 'ਚ ਗਾਵਾਂ ਵਾਲੇ ਪਾਸੇ ਹੋਇਆ ਬਾਈ ਤੇ ਨਾਲ ਹੁਣ ਵੀਰ ਨੇ ਸ਼ੁਰੂ ਕੀਤਾ ਵਪਾਰ ਦਾ ਕੰਮ। ਮੇਰੀ ਅੱਜ ਵਿਕਰੀ ਵਾਲੇ ਪਸ਼ੂਆਂ ਦੇ ਵਿੱਚੋਂ ਇਹ ਪਹਿਲੀ ਵੀਡੀਓ ਬਾਈ ਕੋਲੋਂ, ਹਾਲਾਂਕਿ ਪਹਿਲਾਂ ਵੀ ਬਾਈ ਨੇ ਕੁਝ ਪਸ਼ੂ ਜਿਹੜੇ ਵੀਡੀਓ ਬਣਾ ਕੇ ਅਲੱਗ ਚੈਨਲ ਦੇ ਉੱਤੇ ਸੇਲ ਕੀਤੇ। ਅੱਜ ਦੀ ਵੀਡੀਓ ਦੇ ਦੋ ਨਗ ਮੈਂ ਇਹਨਾਂ ਬਾਰੇ ਜਾਣਕਾਰੀ ਲਵਾਂਗਾ। ਇਹ ਮੱਝ ਸੂਈ ਸਵਾਈ ਆ ਦੋਸਤੋ, ਬੱਚਾ ਸਾਹਮਣੇ ਦੇਖ ਸਕਦੇ ਹੋ, ਤੇ ਇਹਦੇ ਨਾਲ ਦੀ ਮੱਝ ਅੱਜ ਹੀ ਪਹੁੰਚੀ ਹੈ ਬਾਈ ਕੋਲੇ, ਗੱਭਣ ਹੈ। ਸੋ ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਨਗ ਜਿਹੜਾ ਜਾਜੂਗਾ ਉਹਦੀ ਤਸੱਲੀ ਕਰਨਾ ਹੱਕ ਹੁੰਦਾ ਤੇ ਉਹ ਤੁਸੀਂ ਆ ਕੇ ਕਰ ਸਕਦੇ ਹੋ। ਆਓ ਬਾਈ ਤੋਂ ਇਨਫੋਰਮੇਸ਼ਨ ਲੈਂਦੇ ਆ, ਫਿਰ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਘਰ ਦੀਆਂ ਮੱਝਾਂ ਜਿਹੜੀਆਂ ਪਹਿਲਾਂ ਸ਼ੌਂਕੀਆ ਹੀ ਵੇਚਤੀਆਂ ਸੀਗੀਆਂ?
ਹਾਂਜੀ ਹਾਂਜੀ, ਉਹ ਵੀ।
ਅੱਛਾ, ਗਾਵਾਂ ਜਿਹੜੀਆਂ ਉਹ ਰੱਖ ਲਈਆਂ ਫਿਰ?
ਹਾਂ, ਗਾਵਾਂ ਤੇ ਕੰਮ ਕਰਦੇ।
ਠੀਕ ਹੈ, ਹੁਣ ਫਿਰ ਨਾਲ ਬਾਈ ਵਪਾਰ ਵੀ ਸ਼ੁਰੂ ਕਰ ਲਿਆ?
ਹਾਂ, ਜੇ ਕੋਈ ਚੰਗਾ ਪਸ਼ੂ ਮਿਲ ਜੇ ਲੈ ਆਈਦਾ।
ਠੀਕ ਹੈ। ਅੱਛਾ, ਮੱਝਾਂ ਹੀ ਲਿਆਉਣੇ ਕਿ ਗਾਂ ਵੀ ਆ ਜਾਂਦੀ?
ਵਿੱਚ ਕੋਈ ਟਾਮੀ ਆ ਜਾਂਦੀ ਗਾਂ ਜੇ ਚੰਗੀ ਮਿਲ ਜੇ।
ਠੀਕ ਹੈ। ਅੱਛਾ, ਅੱਜ ਆਪਾਂ ਦੋ ਮੱਝਾਂ ਦਿਖਾਉਣੀਆਂ, ਗੱਭਣ ਮੱਝ ਤੋਂ ਸ਼ੁਰੂ ਕਰਦੇ ਹਾਂ। ਕਿੰਨੇ ਕੁ ਦਿਨ ਲਊ ਸੂਣ ਚ?
ਇਹਦਾ ਹਫਤਾ ਦੱਸਿਆ ਮਾਲਕਾਂ ਨੇ, ਹਫਤਾ ਲੈ ਜੂ।
ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਲੈਣ ਦੇਣ ਨੱਬੇ ਆ।
ਖੋਲ ਲੈਣ। ਸੋ ਦੋਸਤੋ, ਇੱਕ ਹਫਤਾ ਲਊਗੀ, ਨੱਬੇ ਹਜ਼ਾਰ ਰੇਟ ਹੈ। ਜਿਹਨੂੰ ਪਸੰਦ ਆਵੇ, ਇਹ ਅੱਜ ਹੀ ਆਈ ਹੈ ਬਾਈ ਕੋਲੇ, ਮੈਂ ਤਾਂ ਗੱਲ ਐਡ ਕਰਤੀ ਵੀ ਕਿਉਂਕਿ ਮੈਨੂੰ ਵੀਰ ਨੇ ਸਵੇਰ ਫੋਨ ਕੀਤਾ ਸੀ ਵੀਡੀਓ ਵਾਸਤੇ ਤੇ ਉਦੋਂ ਬਾਅਦ ਚ ਇਹ ਮੱਝ ਬਾਈ ਲੈ ਕੇ ਆਇਆ। ਵਪਾਰ ਚ ਆਈ ਵੀ ਮੱਝ ਹੈ, ਹਵਾਨਾ ਪੂਰਾ ਹੀ ਢਿੱਲਾ, ਗਾਵਾਂ ਵਾਂਗੂ ਹਜੇ ਢਿੱਲ ਪਈ ਹੈ, ਹਜੇ ਹਫਤਾ ਲਊਗੀ ਸੂਣ ਚ। ਗਰਮੀ ਦੀ ਰੁੱਤ ਆ ਦੋਸਤੋ, ਅੰਦਾਜ਼ਾ ਤੁਸੀਂ ਲਾਉਣਾ ਵੀ ਕਿੰਨਾ ਚਿਰ ਲੈ ਜੂਗੀ, ਪਰ ਥਣ ਹਵਾਨਾ ਲੱਗਦਾ ਵੀ ਸੋਹਣਾ ਬਣਾ ਜੂਗੀ ਮੱਝ, ਕਿਉਂਕਿ ਦਿਨ ਹਜੇ ਪਏ ਆ। ਨੱਬੇ ਹਜ਼ਾਰ ਕੀਮਤ ਹੈ, ਡਿਮਾਂਡ ਹੈ ਨੱਬੇ ਹਜ਼ਾਰ। ਬਾਕੀ ਜਦੋਂ ਤੁਸੀਂ ਆਓਗੇ ਤਾਂ ਇਹ ਭਰਾ ਮਾਨ ਤਾਨ ਜ਼ਰੂਰ ਵਿੱਚੋਂ ਕੁਛ ਕਰ ਦੂਗਾ। ਥਣ ਤੁਸੀਂ ਇਸ ਸਾਈਡ ਤੋਂ ਦੇਖ ਲਓ ਦੋਸਤੋ, ਇਦਾਂ ਦੇ ਥਣ ਹੈ। ਮਾੜਾ ਹਿਲਾਈ ਬਈ ਇਹਨੂੰ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ, ਹਵਾਨਾ ਹੁਣ ਤੁਸੀਂ ਦੇਖ ਲਓ, ਇਹਦਾ ਰੁੱਖ ਹਵਾਨੇ ਦਾ ਚੰਗਾ ਦਿਸਦਾ ਜੇ। ਜਿਹੜੀ ਇਹ ਢਿੱਲ ਜੇ ਇਸ ਕਰਮ ਵਾਲੀ ਸਾਰੀ ਕੱਢ ਜੇ ਤਾਂ ਸੋਹਣਾ ਹਵਾਨਾ ਇਹਦਾ ਤਿਆਰ ਹੋਊਗਾ। ਠੀਕ ਹੈ ਬਈ। ਸੋ ਇਹ ਪਹਿਲੇ ਨੰਬਰ ਤੇ ਨੱਬੇ ਹਜ਼ਾਰ ਰੇਟ। ਇੱਕ ਹੋਰ ਮੱਝ ਇਦੋਂ ਅੱਗੇ ਸੂਈ ਸਵਾਈ ਹੈ।
ਇਹ ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਅੱਜ ਬਾਰ੍ਹਵਾਂ ਦਿਨ ਆ ਵੀਰੇ ਸੂਈ ਨੂੰ।
ਠੀਕ ਹੈ। ਅੱਛਾ, ਬੱਚਾ ਇਹਦੇ ਨਾਲ ਕੱਟਾ।
ਇਹਦੇ ਮਗਰ ਕੱਟਾ। ਹਾਂ,
ਬਾਰ੍ਹਵੇਂ ਦਿਨ ਦੁੱਧ ਕਿੰਨਾ ਹੋਊਗਾ?
ਦੁੱਧ ਜੇ ਤਾਂ ਉਵੇਂ ਲਈ ਜਾਣੀ ਆ ਧਾਰਾਂ ਤੇ ਫੇਰ ਆਪਾਂ ਗਿਆਰਾਂ ਕਿਲੋ ਹੀ ਗਾਰੰਟੀ ਲਵਾਂਗੇ, ਜੇ ਘਰੋਂ ਚੋਕ ਲਈ ਜਾਣੀ ਫਿਰ ਬਾਰਾਂ ਕਿਲੋ।
ਜਾਣੀ ਜਿਹਨੇ ਇੱਥੇ ਚੋਣੀ ਹੈ ਤਾਂ ਬਾਰਾਂ ਕਿਲੋ ਚੋਲੇ, ਜੇ ਕੋਈ ਵੀਰਾਂ ਕੋਈ ਵੀਰ ਇਕੱਲਾ ਪਾਸ ਕਰਕੇ ਲੈ ਜਾਂਦਾ ਫਿਰ ਗਿਆਰਾਂ ਕਿਲੋ ਮੰਨ ਲੈ, ਘਰੇ ਜਾ ਕੇ ਕੋਈ ਪਸ਼ੂ ਇੱਕ ਅੱਧਾ ਦਿਨ ਉੱਪਰ ਨਾ ਮੰਨੇ ਨਾ।
ਹਾਂ, ਬਾ ਬਾਰਾਂ ਕਿਲੋ ਚੋਲੇ ਫੇਰ ਗਿਆਰਾਂ ਤੇ ਜਾਊਗੀ। ਹਾਂਜੀ ਹਾਂਜੀ ਹਾਂਜੀ। ਤੇ ਧਾਰ ਬਹੁਤ ਜ਼ਿਆਦਾ ਪੋਲੀ ਆ।
ਕੀ ਰੇ ਕੀ ਰੇਟ ਰਹੂਗਾ ਇਹਦਾ?
ਇਹਦਾ ਲੈਣ ਦੇਣ ਸਤਾਸੀ ਹਜ਼ਾਰ।
ਸਤਾਸੀ ਹਜ਼ਾਰ। ਖੋਲੀ ਨੂੰ ਦੋਸਤੋ, ਬਹੁਤ ਵੱਡੇ ਕੱਦ ਕਾਠ ਦੀ ਮੱਝ ਹੈ, ਬਣਾਵਟ ਵੀ ਚੰਗੀ ਹੈ, ਥੋੜਾ ਜਿਹਾ ਘੱਟ ਸੰਭੀ ਹੈ, ਵੈਸੇ ਮੱਝ ਵੱਡੀ ਸੀ। ਤੁਸੀਂ ਪਤਲੀ ਬੂਥ ਦੇਖੋਗੇ, ਲੰਬਾਈ ਲੰਬੂਈ ਦੇਖ ਲਓ। ਸਤਾਸੀ ਹਜ਼ਾਰ ਰੇਟ ਹੈ। ਬਾਈ ਕਹਿੰਦਾ ਵੀ ਜੇ ਤਾਂ ਕਿਸੇ ਵੀਰ ਨੇ ਕੱਲੀਆਂ, ਕਈ ਵਾਰ ਆਪਾਂ ਪਾਸ ਕਰਦੇ ਹਾਂ ਉਦੋਂ ਧਾਰਾਂ ਹੀ ਮਾਰ ਕੇ ਦੇਖਣੀਆਂ ਤਾਂ ਗਿਆਰਾਂ ਕਿਲੋ ਦੀ ਗਾਰੰਟੀ ਹੈ। ਪਰ ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਚੋ ਕੇ ਹੀ ਦੇਖਿਓ, ਕਿਉਂਕਿ ਬਾਈ ਹੋਰਿਆਂ ਦੀ ਸੰਭਾਲ ਹੋਰ ਹੋਊਗੀ, ਦੂਜੇ ਘਰੇ ਜਾ ਕੇ ਸੰਭਾਲ ਹੋਰ ਰਹਿਣੀ ਹੈ। ਕੋਈ ਕਈ ਵਾਰਾਂ ਦੁੱਧ ਦਾ ਫਰਕ ਨਾ ਪਵੇ। ਇਹਦਾ ਨਵਾਂ ਵਪਾਰ ਦਾ ਕੰਮ ਆ ਬਾਈ ਦਾ, ਤੇ ਤੁਸੀਂ ਇੱਥੋਂ ਪਾਸ ਕਰਕੇ ਲੈ ਜਾਓ, ਫਿਰ ਫਰਕ ਨਹੀਂ ਪੈਂਦਾ। ਵੱਡੀ ਮੱਝ ਆ ਦੱਸੋ ਤਾਂ ਉਦਾਂ ਦੇ ਬੱਚੇ ਇਹ ਜਨਮ ਦੇਊਗੀ। ਜੇ ਕੋਈ ਵੀਰ ਚੰਗਾ ਸੀਮਨ ਲਵਾ ਕੇ ਕੱਟੀ ਇਹਦੇ ਤੋਂ ਆ ਜੇ ਤਾਂ ਤੁਹਾਡੇ ਕੋਲ ਮੁਰਾ ਦਾ ਬੱਚਾ ਚੰਗਾ ਆਊਗਾ। ਤੁਸੀਂ ਕੱਟਾ ਦੇਖ ਲਓ। ਬਾਰ੍ਹਵੇਂ ਦਿਨ ਗਿਆਰਾਂ ਕਿਲੋ ਦੁੱਧ ਬਿਨਾਂ ਚੋਏ ਤੋਂ ਜੇ ਕੋਈ ਤੁਸੀਂ ਲਿਜਾਂਦੇ ਆ ਤਾਂ ਤਾਂ ਬਾਈ ਕਹਿੰਦਾ ਵੀ ਇੰਨਾ ਦੁੱਧ ਤੁਸੀਂ ਮੰਨ ਲਿਓ, ਤੇ ਜੇ ਦੋ ਟਾਈਮ ਚੋ ਸਕਦੇ ਹੋ ਤਾਂ ਇੱਥੇ ਬਾਰਾਂ ਕਿਲੋ ਇਸ ਟਾਈਮ ਇਹ ਦੇ ਰਹੀ ਹੈ। ਸਤਾਸੀ ਹਜ਼ਾਰ ਰੇਟ, ਨਾਲ ਹੀ ਮੱਝ ਖੜੀ ਹੈ ਗੱਭਣ, ਨੱਬੇ ਹਜ਼ਾਰ ਰੇਟ ਆ। ਦੋਨਾਂ ਚੋਂ ਮਾਨਤਾਨ ਹੋਊਗਾ, ਉਹਦੇ ਲਈ ਤੁਸੀਂ ਗੱਲਬਾਤ ਵੀਰ ਨਾਲ ਕਰਨੀ ਹੋਊਗੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਹ ਤੇ ਕਾਲ ਕਰ ਲਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।